ਗੁਰਮਤੀ ਹਰਿ ਪਾਈਐ ਜੋਤੀ ਜੋਤਿ ਮਿਲਾਇ। Through the Guru's teaching, the Lord is found and one light merges into the light. ਗੁਰਮਤੀ ਹਰਿ ਪਾਈਐ, ਗੁਰੂ ਦੀ ਕਹੀ ਗਈ ਗੱਲ ਤੇ ਅਮਲ ਕਰਕੇ ਆਪਣੀ ਮੱਤ ਨੂੰ ਗੁਰੂ ਦੇ ਦੱਸੇ ਮਾਰਗ ਤੇ ਲਾ ਕੇ ਹੀ ਪਰਮਾਤਮਾ ਜੀ ਨਾਲ ਮੇਲ ਹੁੰਦਾ ਹੈ। ਜਿਨ੍ਹਾਂ ਦੀ ਮੱਤ ਗੁਰੂ ਦੇ ਦੱਸੇ ਮਾਰਗ ਤੇ ਚੱਲ ਪਈ, ਉਹਨਾਂ ਨੇ ਹੀ ਪਰਮਾਤਮਾ ਨੂੰ ਮਿਲਣਾ ਹੈ। ਜਿਨ੍ਹਾਂ ਦੀ ਮੱਤ ਚੰਗੇ ਪਾਸੇ ਲੱਗ ਗਈ, ਲੋੜਵੰਦਾਂ ਦਾ ਭਲਾ ਕਰਦੀ ਹੈ, ਕਹਿਣੀ ਕਥਨੀ ਨੂੰ ਪੂਰਾ ਕਰਦੀ ਹੈ, ਕਿਸੇ ਦਾ ਮਾੜਾ ਨਹੀਂ ਸੋਚਦੀ, ਉਹੀ ਪਰਮਾਤਮਾ ਜੀ ਨੂੰ ਮਿਲਣਗੇ। ਉਹੀ ਪਰਮਾਤਮਾ ਜੀ ਨਾਲ ਮੇਲ ਕਰਾਉਣਗੇ ਜਿਨ੍ਹਾਂ ਦੀ ਮਨ ਦੀ ਸੋਚ, ਮਨ ਜੀਤੇ ਜਗ ਜੀਤ ਹੋ ਗਿਆ, ਜਿਨ੍ਹਾਂ ਨੇ ਆਪਣੇ ਮਨ ਤੇ ਕਾਬੂ ਪਾ ਕੇ ਜੱਗ ਨੂੰ ਜਿੱਤ ਲਿਆ ਹੈ, ਜਿਨ੍ਹਾਂ ਨੇ ਸਾਰਿਆਂ ਨਾਲ ਭਾਈਚਾਰਕ ਸਾਂਝ ਬਣਾਈ। ਇਲਾਹੀ ਵਾਹਿਗੁਰੂ ਨੇ, ਪਰਮਾਤਮਾ ਨੇ ਆਪਣੇ ਦਰਸ਼ਨ ਉਹਨਾਂ ਨੂੰ ਹੀ ਦਿੱਤੇ ਹਨ। ਇਤਿਹਾਸ ਗਵਾਹ ਹੈ, ਇਤਿਹਾਸ ਦੇ ਵਿੱਚ ਉਹਨਾਂ ਸੱਜਣਾ, ਪੁਰਖਾਂ, ਮਹਾਂਪੁਰਸ਼ਾਂ, ਬਲੀਆਂ ਦਾ ਨਾਮ ਅੱਜ ਵੀ ਸੁਨਹਿਰੀ ਅੱਖਰਾਂ 'ਚ ਦਰਜ ਹੈ। ਤੇ ਜਿਨ੍ਹਾਂ ਨੇ ਹੋਰਾਂ ਦਾ ਮਾੜਾ ਸੋਚਿਆ, ਮਾੜੀ ਸੋਚ ਰੱਖੀ, ਮਾੜੇ ਪਾਸੇ ਲਾਇਆ, ਉਹਨਾਂ ਦਾ ਉਦੋਂ ਹੀ ਨਾਸ਼ ਹੋ ਗਿਆ ਤੇ ਉਹਨਾਂ ਦੀਆਂ ਪੀੜ੍ਹੀਆਂ ਦਾ ਵੀ ਨਾਸ਼ ਹੋ ਗਿਆ। ਇਨਸਾਨ ਸੱਤ ਮਾਰਗ ਚੱਲੋ, ਸਾਰਿਆਂ ਦਾ ਭਲਾ ਕਰਦੇ ਰਹੋ।